ਗੁਰਦਾਸਪੁਰ ਕਲਾਨੌਰ ਸਥਿਤ Sheller ਦੇ ਬਾਹਰ ਟਰੱਕਾਂ ਦੇ ਵਿੱਚੋਂ ਕਣਕ ਦੀ ਅਨਲੋਡਿੰਗ ਨਾ ਕੀਤੇ ਜਾਣ ਦੇ ਰੋਸ ਵਿੱਚ ਕਮਿਸ਼ਨ ਏਜੰਟਾਂ ਅਤੇ ਟਰੱਕ ਚਾਲਕਾਂ ਨੇ ਧਰਨਾ ਲਾ ਦਿੱਤਾ ਹੈ। ਆੜ੍ਹਤੀਆਂ ਤੇ ਟਰੱਕ ਚਾਲਕਾਂ ਦਾ ਦੋਸ਼ ਹੈ ਕਿ Sheller ਮਾਲਕ ਉਹਨਾਂ ਨੂੰ ਬਿਨਾਂ ਵਜ੍ਹਾ ਪਰੇਸ਼ਾਨ ਕਰ ਰਹੇ ਨੇ ਤੇ ਉਹ ਆਪਣੇ ਚਹੇਤਿਆਂ ਦੀਆਂ ਗੱਡੀਆਂ ਤਾਂ ਅਨਲੋਡ ਕਰਵਾ ਰਹੇ ਨੇ, ਜਦਕਿ 3 ਦਿਨਾਂ ਤੋਂ ਉਹਨਾਂ ਦੀਆਂ ਗੱਡੀਆਂ ਖਾਲੀ ਨਹੀਂ ਕੀਤੀਆਂ ਜਾ ਰਹੀਆਂ। ਇਸ ਕਾਰਨ ਹੀ ਉਹਨਾਂ ਦਾ ਨੁਕਸਾਨ ਵੀ ਹੋ ਰਿਹਾ ਹੈ। ਟਰੱਕ ਚਾਲਕਾਂ ਨੇ ਦੋਸ਼ ਲਾਇਆ ਕਿ ਜਦੋਂ ਉਹ Sheller ਮਾਲਕ ਨਾਲ ਗੱਲ ਕਰਨ ਗਏ ਤਾਂ ਉਹਨਾਂ ਨਾਲ ਗਾਲੀ ਗਲੋਚ ਵੀ ਕੀਤੀ ਗਈ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇੱਥੇ ਅੱਜ ਕਲਾਨੌਰ ਰੋਡ ਦੇ ਉੱਪਰ ਜਿੰਨੇ ਵੀ ਸਾਡੇ ਸਾਰੇ ਹੀ ਆੜ੍ਹਤੀਆ ਭਰਾ ਨੇ, ਗਜਨੀਪੁਰ ਦੇ, ਫੋਕਲ ਪੁਆਇੰਟ ਦੇ, ਜੋੜਾ ਛਤਰਾਂ ਦੇ, ਅਮੀਪੁਰ ਦੇ, ਜਿੰਨੇ ਵੀ ਅੱਗੇ ਆੜ੍ਹਤੀਏ ਨੇ, ਉਹ ਸਾਰੇ ਹੀ ਰੋਡ ਦੇ ਉੱਪਰ ਧਰਨਾ ਲਾ ਕੇ ਬੈਠੇ ਹੋਏ ਨੇ। ਔਰ ਧਰਨਾ ਲਾਉਣ ਦਾ ਕਾਰਨ ਕੀ ਆ ਵੀ ਇੱਥੇ ਜੋ ਹਯਾਤ ਨਗਰ ਗੱਤਾ ਮਿਲ ਦੇ ਲਾਗੇ ਇੱਕ ਸ਼ਿਵ ਸ਼ਕਤੀ ਸੈਲਰ ਆ ਔਰ ਉਹਦੇ ਨਾਲ ਗੋਦਾਮ ਵੀ ਆ। ਉਹ ਸੈਲਰ ਨੂੰ, ਗੋਦਾਮਾਂ ਨੂੰ ਜਿੰਨੇ ਵੀ ਅੱਗੇ ਵਾਲੀਆਂ ਮੰਡੀਆਂ ਨੇ ਜੋੜੇ ਵਾਲੇ ਪਾਸੇ ਦੀਆਂ, ਉਹ ਸਾਰੀਆਂ ਮੈਪਿੰਗ ਹੋਈਆਂ ਹੋਈਆਂ ਨੇ। ਪਰ ਇਹ ਗੋਦਾਮ ਮਾਲਕ ਕੀ ਕਰ ਰਿਹਾ ਹੈ ਕਿ ਆਪਣੀਆਂ ਗੱਡੀਆਂ ਪ੍ਰਾਈਵੇਟ ਲਾ ਕੇ ਮੰਡੀਆਂ ਦੇ ਵਿੱਚ ਰੋਜ਼ ਦੀਆਂ 8 ਤੋਂ 10 ਗੱਡੀਆਂ ਸਭ ਸਿਰਫ ਆਪਣੀਆਂ ਹੀ ਖਾਲੀ ਕਰਵਾ ਰਿਹਾ ਤੇ ਬਾਕੀ ਆੜ੍ਹਤੀਆਂ ਦੀਆਂ ਗੱਡੀਆਂ ਇੱਥੇ 3 ਤੋਂ 4 ਦਿਨ ਹੋ ਗਏ ਨੇ ਲਾਈਨਾਂ ਵਿੱਚ ਖਲੋਤੀਆਂ ਹੋਈਆਂ ਨੇ। ਔਰ ਸੜਕਾਂ ਦੇ ਦੋਨੋਂ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਉਹਨਾਂ ਦੀ ਕੋਈ ਵੀ ਗੱਡੀ ਖਾਲੀ ਨਹੀਂ ਕਰਵਾਈ ਜਾ ਰਹੀ ਤੇ ਸਿੱਧੇ ਤੌਰ ਦੇ ਉੱਤੇ ਇਹ ਸਾਰੇ ਆੜ੍ਹਤੀਆਂ ਨਾਲ ਧੱਕਾ ਕੀਤਾ ਜਾ ਰਿਹਾ। ਔਰ ਉਹਦੇ ਪਿੱਛੇ ਇਹਨਾਂ ਦੀ ਮਨਸ਼ਾ ਕੀ ਹੁੰਦੀ ਆ ਇਸ ਤਰ੍ਹਾਂ ਦੇ ਸੈਲਰ ਵਾਲਿਆਂ ਦੀ, ਗੋਦਾਮ ਵਾਲਿਆਂ ਦੀ, ਵੀ ਇਹਨਾਂ ਆੜ੍ਹਤੀਆਂ ਦਾ ਮਾਲ ਮੰਡੀਆਂ ਦੇ ਵਿੱਚ ਹੀ ਪਿਆ ਰਵੇ ਤੇ ਜਿਸ ਤਰ੍ਹਾਂ ਮੌਸਮ ਵੀ ਖਰਾਬ ਆ, ਫਿਰ ਇਹ ਆਪਣੀ ਕਾਟ ਲਾ ਕੇ ਉਹਨਾਂ ਤੋਂ ਸਸਤੇ ਭਾਅ ਦੇ ਉੱਪਰ ਮਾਲ ਚੁੱਕਦੇ ਨੇ ਤੇ ਜਿਹਦੇ ਵਿੱਚੋਂ ਵੱਡਾ ਮੁਨਾਫਾ ਖੱਟਦੇ ਨੇ। ਕਿ ਇਸ ਵੇਲੇ ਮੌਸਮ ਖਰਾਬ ਆ, ਫਸਲਾਂ ਵੱਡੇ ਪੱਧਰ ਦੇ ਉੱਪਰ ਮੰਡੀਆਂ 'ਚ ਆ ਰਹੀਆਂ ਨੇ, ਪਰ ਲਿਫਟਿੰਗ ਨਹੀਂ ਹੋ ਰਹੀ ਤੇ ਜਿਹੜੀਆਂ ਲੱਦ ਕੇ ਆ ਚੁੱਕੀਆਂ ਨੇ ਉਹ ਗੱਡੀਆਂ ਵਾਲੇ ਖੱਜਲ ਖਰਾਬ ਹੋ ਰਹੇ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਕਿ ਇਹਦਾ ਜਿਹੜਾ ਆ ਉਹ ਰੋਡ ਵੀ ਖੁੱਲ੍ਹ ਸਕੇ।
ਇਹ ਇਹਨਾਂ ਨੇ ਨਾ ਕੰਡੇ ਦਾ ਮਸਲਾ ਸੀਗਾ ਇੱਥੇ ਕਿ ਜਦੋਂ Sheller ਮਾਲਕ ਨੇ ਜਿਹੜਾ ਕੰਡਾ ਸੀਗਾ ਉਹ ਬੰਦ ਕਰਤਾ ਸੀਗਾ, ਉਹ ਇੱਥੇ ਐਡਮਿਨਿਸਟ੍ਰੇਸ਼ਨ ਨੇ, ਸਿਵਲ ਨੇ ਪਹੁੰਚ ਕੇ ਜਿਹੜਾ ਵਾ ਕੰਡਾ ਦੁਬਾਰਾ ਤੋਂ ਚਾਲੂ ਕਰਵਾਤਾ ਵਾ। ਤੇ ਦੂਜਾ ਮਸਲਾ ਇਹਨਾਂ ਦਾ ਇਹ ਸੀਗਾ ਕਿ ਗੱਡੀਆਂ ਜਿਹੜੀਆਂ ਉਹ ਲਾਈਨ ਸਿਰ ਲੱਗਣ, ਵਾਰੀ ਸਿਰ ਲੱਗਣ। ਉਹ ਸਾਰੀਆਂ ਗੱਡੀਆਂ ਜਿਹੜੀਆਂ ਵਾ ਉਹ ਲਾਈਨ ਸਿਰ ਵਾਰੀ ਸਿਰ ਲਗਵਾ ਦਿੱਤੀਆਂ ਗਈਆਂ ਤੇ ਅੱਗੇ ਤੋਂ ਵੀ ਇਹ ਹਦਾਇਤ ਕਰ ਦਿੱਤੀ ਗਈ ਆ ਕਿ ਗੱਡੀਆਂ ਜਿਹੜੀਆਂ ਵਾ ਉਹ ਟਰਨ ਬਾਈ ਟਰਨ ਹੀ ਲੱਗਣਗੀਆਂ। ਨਹੀਂ, ਇਹਨਾਂ ਦਾ ਹੁਣ ਆਪਸ ਦੇ ਵਿੱਚ ਬੈਠ ਕੇ ਅਸੀਂ ਸਮਝੌਤਾ ਕਰਵਾ ਦਿੱਤਾ ਵਾ ਕਿ ਛੋਟੀ ਗੱਡੀ ਦਾ 100 ਤੇ ਵੱਡੀ ਦਾ ਜਿਹੜਾ 200 ਰੁਪਇਆ ਕੰਡੇ ਤੇ ਤੋਲਣ ਲੱਗਿਆ ਲਏਗਾ। ਉਹ ਇਹਨਾਂ ਦੇ ਐਗਰੀਮੈਂਟ 'ਚ ਹੁੰਦਾ।
ਤੇ ਹੁਣ ਦੀ
ਹਾਂਜੀ, ਆਪਸੀ ਸਹਿਮਤੀ ਬਣਾ ਦਿੱਤੀ ਗਈ ਹੈ। ਹਾਂਜੀ, ਧਰਨਾ ਸਮਾਪਤ ਕਰਾ ਦਿੱਤਾ ਗਿਆ। ਉਹਦੇ ਸੰਬੰਧ ਵਿੱਚ ਡਰਾਈਵਰ ਨਾਲ ਇਹਨਾਂ ਦੀ ਗਾਲੀ ਗਲੋਚ ਹੋਈ ਸੀ। ਡਰਾਈਵਰ ਨੇ ਸਾਰੇ ਡਰਾਈਵਰਾਂ ਦੇ ਕੋਲੋਂ, ਬਾਕੀਆਂ ਦੇ ਕੋਲੋਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਮਾਫੀ ਮੰਗ ਲਈ ਹੈ। ਨਹੀਂ, ਇਦਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ।
ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ, Ludhiana Live.